ਜੀ।
ਇਹ FIR ਦਰਜ ਹੋਈ, ਪੁਲਿਸ ਵਾਲੇ ਉੱਥੇ ਕਾਪੀਆਂ ਲੈ ਕੇ ਗਏ ਨੇ।
ਹੂੰ। ਜੀ।
ਉਹ ਕਿਸੇ ਕੇਸ ਦੇ ਵਿੱਚ FIR ਦਰਜ ਕੀਤੇ ਨੇ, ਉਹ ਕਰਦੇ ਨੇ, ਉੱਥੋਂ ਕੋਈ ਚੀਜ਼ ਲੈ ਕੇ ਜਾਂਦੇ ਨੇ, ਉਹਦੀ ਲਿਸਟ ਬਣਦੀ ਹੈ ਵੀ ਇਹ ਇੰਨੀ ਇੰਨੀ ਚੀਜ਼ ਅਸੀਂ ਲੈ ਕੇ ਗਏ, ਕੀ ਕਿੰਨੀਆਂ ਕਾਪੀਆਂ ਲੈ ਕੇ ਗਏ, ਉਹਦੀ ਇਹਨਾਂ ਕੋਲ ਲਿਸਟ ਬਣਾਈ ਹੈ।
ਬਿਲਕੁਲ। ਹੂੰ। ਹੂੰ।
ਕੱਲ੍ਹ ਨੂੰ ਉਹਨਾਂ ਕਾਪੀਆਂ ਦੀ ਵੀ ਤਾਂ ਦੁਰਵਰਤੋਂ ਹੋ ਸਕਦੀ ਹੈ। ਸ਼੍ਰੋਮਣੀ ਕਮੇਟੀ ਲੈ ਕੇ ਗਈ, ਉਹਨਾਂ ਨੇ ਕੋਈ ਦਿੱਤਾ ਹੈ ਕਿ ਅਸੀਂ ਇੰਨੀਆਂ ਕਾਪੀਆਂ ਲੈ ਕੇ ਜਾ ਰਹੇ ਹਾਂ?
ਬਿਲਕੁਲ ਜੀ।
ਜਿਸ ਕਰਕੇ ਇੰਨਾ ਸਾਰਾ ਯਤਨ ਕੀਤਾ ਗਿਆ ਕਿ ਇਹ ਲੋਕਾਂ ਦੇ ਹੱਥਾਂ 'ਚ ਗਲਤ ਚੀਜ਼ ਨਾ ਜਾਵੇ, ਸਾਰਾ ਡਿਸਟਰੋਏ ਹੋਣਾ ਚਾਹੀਦਾ ਸੀ।
ਹੂੰ।
ਜਿਹੜੀ ਇਹ FIR ਦਰਜ ਕੀਤੀ ਗਈ, ਇਹ ਤਾਂ ਬਿਲਕੁਲ ਹੀ ਗਲਤ ਹੈ।
ਹਾਂ। ਹਾਂ।
ਜਿਹੜੇ VC ਤੇ FIR ਦਰਜ ਕੀਤੀ ਗਈ ਹੈ, ਇਹ ਤਾਂ ਉਦੋਂ VC ਹੀ ਨਹੀਂ ਸੀ।
ਬਿਲਕੁਲ ਜੀ।
ਜੇ SGPC ਨੇ ਕੋਈ ਨੋਟਿਸ ਲੈਣਾ ਸੀ ਤੇ ਪਹਿਲਾਂ ਜਦੋਂ ਅਸੀਂ ਰੌਲਾ ਪਾ ਰਹੇ ਸੀ ਵੀ ਇਹ ਗਲਤ ਹੈ, ਗਲਤ ਹੈ, ਗਲਤ ਹੈ, ਇਹਨੂੰ ਰੋਕਿਆ ਜਾਏ, ਉਦੋਂ ਉਹਨੂੰ ਅੱਗੇ ਆਉਣਾ ਚਾਹੀਦਾ ਸੀ ਵੀ ਇਹਨੂੰ ਖਤਮ ਕੀਤਾ ਜਾਏ।
ਹੂੰ।
ਔਰ ਦੇਖੋ ਗੱਲ ਇਹ ਹੈ, ਸਾਡੇ ਤਾਂ Sikh qaum ਦੇ ਵਿੱਚ ਇਹ ਵੀ ਕੋਈ ਵਹਿਮ ਨਹੀਂ ਹੈ, ਈਵਨ ਕੋਈ ਬੰਦਾ ਮਰ ਜਾਏ ਉਹਦਾ ਸੰਸਕਾਰ ਵੀ ਕੀਤਾ ਜਾ ਸਕਦਾ ਜਲਾ ਕੇ, ਜੇ ਪ੍ਰਬੰਧ ਨਾ ਹੋਵੇ ਤਾਂ ਜ਼ਮੀਨ 'ਚ ਵੀ ਦਬਾਇਆ ਜਾ ਸਕਦਾ ਹੈ।
ਜੀ। ਹੂੰ।
ਸਿਰਫ ਸਾਡੇ ਇਸ ਤਹਿਤ ਮਰਿਆਦਾ 'ਚ ਲਿਖਿਆ ਹੈ ਕਿ ਉੱਥੇ ਜਗ੍ਹਾ ਬਰਾਬਰ ਕਰ ਦੇਣੀ ਚਾਹੀਦੀ ਹੈ ਤਾਂ ਕਿ ਉੱਥੇ ਕੋਈ ਸਮਾਧ ਸਮੂਧ ਨਾ ਬਣਾ ਲਵੇ।
ਬਿਲਕੁਲ।
ਜਿਹੜੇ ਰੌਲਾ ਪਾ ਰਹੇ ਨੇ ਕਿ ਬੇਅਦਬੀ ਹੋ ਗਈ ਜੀ, ਬੇਅਦਬੀ ਹੋ ਗਈ, ਇਹ ਚਾਹੁੰਦੇ ਨੇ ਗੁਰਬਾਣੀ ਪੜ੍ਹੀ ਨਾ ਜਾਵੇ। ਜੇ ਇਹੀ ਹਾਲਤ ਚੱਲੇਗੀ, ਅਖਬਾਰਾਂ 'ਚ ਗੁਰਬਾਣੀ ਛਪਣੀ ਬੰਦ ਹੋ ਜਾਏਗੀ, ਰਸਾਲਿਆਂ ਦੇ ਵਿੱਚ ਗੁਰਬਾਣੀ ਛਪਣੀ ਬੰਦ ਹੋ ਜਾਏਗੀ, ਪ੍ਰਚਾਰ ਖਤਮ ਹੋ ਜਾਏਗਾ ਸਿੱਖੀ ਦਾ। ਇਹ ਉਹ ਲੋਕ ਨੇ ਜਿਹੜੇ ਸਿੱਖੀ ਦਾ ਪ੍ਰਚਾਰ ਖਤਮ ਕਰਾਉਣਾ ਚਾਹੁੰਦੇ ਨੇ, ਇਹੋ ਜਿਹੀਆਂ ਪਾਬੰਦੀਆਂ ਲਾ ਕੇ ਆਪਣੀ ਅਗਿਆਨਤਾ ਦੇ ਵਿੱਚ, ਅੰਧ ਵਿਸ਼ਵਾਸ ਦੇ ਵਿੱਚ।
ਬਿਲਕੁਲ ਜੀ।
ਇਹਨੂੰ ਧਾਰਮਿਕ ਗ੍ਰੰਥ ਕਹਿ ਕੇ ਇਹਦੀ ਇੱਕ ਹਾਈ ਪਾਵਰ ਕਮੇਟੀ ਕੋਲੋਂ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਵੀ ਇਹ ਕਿਹਨੇ ਭੜਕਾਇਆ।
ਹੂੰ। ਹੂੰ।
ਇਹ ਜਿਹੜੀਆਂ ਲੋਕਾਂ ਨੇ ਗਲਤ ਕੀਤਾ ਸੀ, ਜਿਹੜੇ ਨਹੀਂ ਸੀ ਚਾਹੁੰਦੇ ਡਿਸਟਰੋਏ ਹੋਵੇ, ਉਹਨਾਂ ਲੋਕਾਂ ਨੇ ਨੌਜਵਾਨਾਂ ਨੂੰ ਭੜਕਾਇਆ।
ਹੂੰ।
ਉਹਦੇ ਵਿੱਚ ਕੁਝ ਇੱਕ ਸ਼ਖਸੀਅਤਾਂ ਸਨ ਯੂਨੀਵਰਸਿਟੀ ਦੀਆਂ, ਕੁਝ ਇੱਕ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਲੇਕਿਨ ਐਸੇ ਸਨ ਜਿਹੜੇ ਹਰ ਤਰੀਕੇ ਨਾਲ ਵਿਘਨ ਪਾਉਣਾ ਚਾਹੁੰਦੇ ਸਨ ਵੀ ਇਹ ਡਿਸਟਰੋਏ ਨਾ ਹੋਵੇ।
ਹੂੰ।
ਉਹਦਾ ਕਾਰਨ ਇਹ ਹੈ ਕਿ ਉਹਨਾਂ ਨੂੰ ਇਹ ਖਤਰਾ ਸੀ ਕਿ ਜੇ ਇਹ ਡਿਸਟਰੋਏ ਹੋਏਗਾ ਤੇ ਫਿਰ ਕੱਲ੍ਹ ਨੂੰ ਇਹ ਗੱਲ ਖੁੱਲ੍ਹੇਗੀ ਵੀ ਇਹ ਕਿਹਨੇ ਗਲਤ ਕੀਤਾ ਤੇ ਇਨਕੁਆਇਰੀ ਹੋਏਗੀ ਤੇ ਸਾਡੇ ਉੱਤੇ ਵੀ ਕੇਸ ਆ ਸਕਦਾ।
ਜੀ। ਹੂੰ। ਬਟ ਤੁਹਾਨੂੰ ਲੱਗਦਾ ਕਿ ਇਹਦੇ ਉੱਤੇ ਇੱਕ ਜਿਹੜੀ ਟੀਮ ਬਣਾਉਣੀ ਚਾਹੀਦੀ ਸੀ, ਇੱਕ ਬੋਰਡ ਬਣਾਉਣਾ ਚਾਹੀਦਾ ਸੀ, ਜਿਸ ਤਰ੍ਹਾਂ ਤੁਸੀਂ ਇਹਨੂੰ ਕਾਊਂਟਰ ਕੀਤਾ ਸੀ, ਉਸ ਵਿੱਚੋਂ ਵੀ ਮੈਂਬਰ ਵਿੱਚ ਲੈ ਕੇ ਉੱਥੇ ਬੈਠ ਕੇ ਫੈਸਲਾ ਕਰਕੇ ਇਹਨੂੰ ਫਿਰ ਡਿਸਟਰੋਏ ਕੀਤਾ ਜਾਣਾ ਸੀ, ਕਿਉਂਕਿ ਉਹਦੀ ਬਕਾਇਦਾ ਇੱਕ ਅਕਾਊਂਟੇਬਿਲਿਟੀ ਹੈ।
ਡਿਸਟਰੋਏ ਕਰਨ ਦਾ ਫੈਸਲਾ ਤਾਂ ਇਕੱਠੇ ਹੀ ਹੋਇਆ,
ਜੀ।
ਲੇਕਿਨ ਕਿਸ ਤਰ੍ਹਾਂ ਡਿਸਟਰੋਏ ਕਰਨਾ ਹੈ ਇਹ ਉਹਨਾਂ ਨੇ ਆਪਣੇ ਤੌਰ ਤੇ ਫੈਸਲਾ ਲਿਆ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad TV। ਸੋ ਅੱਜ ਜੋ ਅਸੀਂ ਮੇਨ ਗੱਲਬਾਤ ਕਰਨੀ ਆ, ਉਹ ਜੋ ਪਿਛਲੇ ਦਿਨੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਇੱਕ ਮਸਲਾ ਜਿਹੜਾ ਆਇਆ, ਬਹੁਤ ਸਾਰੀਆਂ ਜਿਹੜੀਆਂ ਮਹਾਨ ਕੋਸ਼ ਦੀਆਂ ਸੀਗੀਆਂ, ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ ਦੇ, ਉਹਨਾਂ ਨੂੰ ਇੱਕ ਬੜੇ ਅਜੀਬ ਤਰੀਕੇ ਨਾਲ ਜਿਹੜਾ ਤੇ ਡਿਸਟਰੋਇਡ ਕਰਨ ਦਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ, ਜੋ ਜਿਉਂ ਹੀ ਉਹ ਲੋਕਾਂ ਨੂੰ ਪਤਾ ਲੱਗਦਾ ਹੌਲੀ ਹੌਲੀ ਉਹ ਵੱਡਾ ਮੁੱਦਾ ਬਣ ਗਿਆ ਤੇ ਬਾਅਦ ਦੇ ਵਿੱਚ ਉਹ ਸਿਰਫ ਬੇਅਦਬੀ ਦਾ ਮੁੱਦਾ ਕਹਿ ਕੇ ਤੇ ਉੱਥੋਂ ਜਿਹੜਾ ਲਗਭਗ ਕੁਝ ਵਿਅਕਤੀਆਂ ਦੇ ਉੱਤੇ ਜਿਹੜੀ ਆ FIR ਦਰਜ ਹੋਈ ਆ ਤੇ ਬਾਅਦ ਦੇ ਵਿੱਚ ਉਹ ਪਤਾ ਨਹੀਂ ਕੀ ਬਣਨਾ। ਪਰ ਅਸਲ ਮਸਲਾ ਕੀ ਸੀ, ਇਹ ਕਿੱਥੋਂ ਮਸਲਾ ਸ਼ੁਰੂ ਹੁੰਦਾ ਤੇ ਹੋਣਾ ਕੀ ਚਾਹੀਦਾ ਸੀ, ਕਿਉਂ ਇਹ ਮਸਲੇ ਨੂੰ ਗੰਭੀਰ ਮੰਨਿਆ ਜਾ ਰਿਹਾ, ਕੀ ਇਹਦੇ ਪਿੱਛੇ ਦੀ ਕਹਾਣੀ ਹੈ, ਸੋ ਸਾਰੀ ਗੱਲਬਾਤ ਅਸੀਂ ਬੜੀ ਗਹਿਰਾਈ ਦੇ ਨਾਲ ਜਿਹੜਾ ਇਸ ਮੁੱਦੇ ਨੂੰ ਵਾਚਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਉਸ ਜਿਹੜੇ ਜਦੋਂ ਮਸਲਾ ਖੜਾ ਹੋਇਆ ਉਸ ਮਸਲੇ ਦਾ ਜਦੋਂ ਵਿਰੋਧ ਕੀਤਾ ਗਿਆ, ਕਿਉਂਕਿ ਉਹ ਜੋ ਮਹਾਨ ਕੋਸ਼ ਗਲਤ ਛਾਪਿਆ ਗਿਆ ਸੀ, ਉਸ ਟੀਮ ਦੇ ਵਿੱਚ ਜੋ ਵਿਰੋਧ ਕਰਨ ਵਾਲੀਆਂ ਟੀਮਾਂ ਦੇ ਵਿੱਚ ਸਰਦਾਰ ਰਜਿੰਦਰ ਸਿੰਘ ਖਾਲਸਾ ਜੋ ਸ਼੍ਰੋਮਣੀ ਖਾਲਸਾ ਪੰਚਾਇਤ ਤੋਂ ਨੇ, ਮੇਰੇ ਨਾਲ ਜੁੜੇ ਹੋਏ ਨੇ, ਸੋ ਉਹ ਵੀ ਉਸ ਟੀਮ ਦੇ ਵਿੱਚ ਸੀ। ਸੋ ਆਪਾਂ ਸਾਰੀ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਅਸਲ ਮਸਲਾ ਕੀ ਸੀ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਰਜਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਬਰ ਸ਼ੇਰ ਸਿੰਘ ਜੀ, ਆਪ ਜੀ ਨੂੰ, ਆਪ ਜੀ ਦੇ ਸਾਰੇ ਦਰਸ਼ਕਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰਦਾਰ ਸਾਹਿਬ, ਸਭ ਤੋਂ ਪਹਿਲਾਂ ਤਾਂ ਸਾਨੂੰ ਸ਼ੁਰੂਆਤ ਦੇ ਵਿੱਚ ਇਹੀ ਦੱਸੋ ਕਿ ਅਸਲ ਇਹ ਮਸਲਾ ਸ਼ੁਰੂ ਕਿੱਥੋਂ ਹੋਇਆ ਸੀ, ਕਿਉਂਕਿ ਤੁਸੀਂ ਵੀ ਕਾਫੀ ਜਿਹੜਾ ਇਹਨੂੰ ਇਹਦੇ ਨਾਲ ਨਾਲ ਚੱਲਦੇ ਰਹੇ ਹੋ ਮਸਲੇ ਦੇ ਵਿੱਚ, ਕਿਵੇਂ ਇਹ ਜਿਹੜਾ ਹਾਈ ਕੋਰਟ ਤੱਕ ਪਹੁੰਚਿਆ ਤੇ ਉੱਥੇ ਸਾਰਾ ਕੀ ਹੋਇਆ, ਥੋੜਾ ਜਿਹਾ ਦਰਸ਼ਕਾਂ ਨੂੰ ਸ਼ੁਰੂਆਤੀ ਇੱਕ ਵਾਰੀ ਇਹਦੇ ਤੇ ਚਾਨਣਾ ਪਾਉਣਾ ਚਾਹੁੰਦੇ।
ਮੈਂ ਨਾਲ ਨਾਲ ਚੱਲਦਾ ਰਿਹਾ ਜੀ, ਮੈਂ ਮੁੱਢ ਤੋਂ ਜੁੜਿਆ ਹੋਇਆ ਇਸ ਮੁੱਦੇ ਨਾਲ।
ਜੀ।
ਅਸਲ ਦੇ ਵਿੱਚ ਮੇਰੇ ਬੜੇ ਨੇੜਲੇ ਮਿੱਤਰ ਨੇ ਸਰਦਾਰ ਅਮਰਜੀਤ ਸਿੰਘ, ਜਿਨ੍ਹਾਂ ਨੂੰ ਅਮਰਜੀਤ ਸਿੰਘ ਧਵਨ ਕਰਕੇ ਕਿਹਾ ਜਾਂਦਾ ਹੈ।
ਜੀ ਹਾਂਜੀ
ਇਹ ਪੰਜਾਬੀ ਯੂਨੀਵਰਸਿਟੀ ਨੇ ਪ੍ਰੋਜੈਕਟ ਲਿਆ ਸੀ ਮਹਾਨ ਕੋਸ਼ ਨੂੰ ਛਾਪਣ ਦਾ ਔਰ ਉਹਨੂੰ ਹਿੰਦੀ ਔਰ ਅੰਗਰੇਜ਼ੀ ਦੇ ਵਿੱਚ ਟਰਾਂਸਲੇਟ ਕਰਨ ਦਾ।
ਜੀ।
ਉਹਦੇ ਵਿੱਚ ਹਿੰਦੀ ਦੇ ਵਿਸ਼ੇਸ਼ੱਗਾਂ ਦੇ ਤੌਰ ਤੇ ਅਮਰਜੀਤ ਸਿੰਘ ਧਵਨ ਵੀ ਵਿੱਚ ਸਨ।
ਹੂੰ।
ਇਹ ਜਦੋਂ ਇੱਕ ਪ੍ਰੋਜੈਕਟ, ਪਹਿਲੀ ਗੱਲ ਤਾਂ ਇਹ ਕਿ ਪ੍ਰੋਜੈਕਟ ਜਿਹੜਾ ਯੂਨੀਵਰਸਿਟੀ ਨੇ ਲਿਆ ਸੀ, ਲੇਕਿਨ ਇਹਦੀ ਫਾਈਨੈਂਸ ਜਿਹੜੀ ਹੈ ਉਹ ਪੰਜਾਬ ਗਵਰਨਮੈਂਟ ਨੇ ਕੀਤੀ ਸੀ
ਜੀ।
ਔਰ ਕਰੋੜਾਂ ਦੇ ਵਿੱਚ ਇਹ ਪ੍ਰੋਜੈਕਟ ਸੀ। ਉਸ ਤੋਂ ਪਹਿਲਾਂ ਮਹਾਨ ਕੋਸ਼ ਜਿਹੜਾ ਭਾਸ਼ਾ ਵਿਭਾਗ, ਜਿਹੜਾ ਪੰਜਾਬ ਸਰਕਾਰ ਦਾ ਹੀ ਇੱਕ ਅਦਾਰਾ ਹੈ, ਉਹਦੇ ਵੱਲੋਂ ਛਾਪਿਆ ਜਾ ਰਿਹਾ ਸੀ
ਹੂੰ ਜੀ।
ਔਰ ਬੜਾ ਯੋਗ ਤਰੀਕੇ ਨਾਲ, ਯੋਗ ਕੀਮਤਾਂ ਦੇ ਉੱਤੇ ਸੰਗਤ ਨੂੰ ਸਪਲਾਈ ਕੀਤਾ ਜਾ ਰਿਹਾ ਸੀ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਸੀ।
ਇਹ ਜਿਹੜਾ ਭਾਈ ਕਾਹਨ ਸਿੰਘ ਨਾਭਾ ਜੀ ਨੇ ਮਹਾਨਕੋਸ਼ ਤਿਆਰ ਕੀਤਾ, ਉਹਦੇ ਵਿੱਚ ਕੁਝ ਪਿੱਛੇ ਪੰਨੇ ਨੇ ਜਿਹੜੇ ਅਪੈਂਡਿਕਸ ਦੇ ਤੌਰ ਤੇ ਬਾਅਦ ਚ ਲਗਾਏ ਗਏ ਨੇ।
ਜੀ।
ਅਗਰ ਉਹਦੇ ਵਿੱਚ ਕੋਈ ਨਵਾਂ ਛਾਪ ਕੇ ਨਵੀਂ ਸੋਧ ਕਰਨੀ ਸੀ ਤੇ ਜਿਹੜੇ ਅਪੈਂਡਿਕਸ ਦੇ ਵਿੱਚ ਪੰਨੇ ਲੱਗੇ ਹੋਏ ਨੇ, ਉਹਨਾਂ ਦੀ ਐਂਟਰੀਜ਼ ਜਿਹੜੇ ਯੋਗ ਸਥਾਨ ਨੇ ਉਹਨਾਂ ਤੇ ਦਰਜ ਕਰਕੇ ਤੇ ਇਹਨੂੰ ਨਵਾਂ ਰੂਪ ਦਿੱਤਾ ਜਾ ਸਕਦਾ ਸੀ। ਹੋਰ ਉਹਦੇ ਵਿੱਚ ਕੋਈ ਵੀ ਤਬਦੀਲੀ ਕਰਨ ਦੀ ਲੋੜ ਨਹੀਂ ਸੀ ਔਰ ਤਬਦੀਲੀ ਕੀਤੀ ਵੀ ਨਹੀਂ ਜਾ ਸਕਦੀ।
ਜੀ।
ਜਿਹੜਾ ਕੁਝ ਭਾਈ ਕਾਹਨ ਸਿੰਘ ਨਾਭਾ ਜੀ ਨੇ ਲਿਖਿਆ, ਉਹਦੇ ਵਿੱਚ ਅਗਰ ਤੁਸੀਂ ਤਬਦੀਲੀ ਕਰਦੇ ਹੋਗੇ ਤਾਂ ਕੱਲ੍ਹ ਨੂੰ ਕਿਸੇ ਨੇ ਇਹ ਨਹੀਂ ਕਹਿਣਾ ਕਿ ਪੰਜਾਬੀ ਯੂਨੀਵਰਸਿਟੀ ਨੇ ਤਬਦੀਲੀ ਕੀਤੀ ਹੈ। ਉਹ ਭਾਈ ਕਾਹਨ ਸਿੰਘ ਨਾਭਾ ਜੀ ਉੱਤੇ ਜਾਏਗਾ ਕਿ ਉਹਨਾਂ ਨੇ ਇਹ ਲਿਖਿਆ, ਉਹਨਾਂ ਦੀ ਸ਼ਖਸੀਅਤ ਦੇ ਉੱਤੇ ਉਹਦਾ ਪ੍ਰਭਾਵ ਪਏਗਾ।
ਬਿਲਕੁਲ।
ਅਗਰ ਕੁਝ ਗਲਤ ਐਂਟਰੀਜ਼ ਹੋ ਜਾਣਗੀਆਂ ਤਾਂ ਉਹਨਾਂ ਦੀ ਸ਼ਖਸੀਅਤ ਦੇ ਉੱਤੇ ਉਹਦਾ ਪ੍ਰਭਾਵ ਪਏਗਾ।
ਜੀ।
ਉਹ ਅਮਰਜੀਤ ਸਿੰਘ ਜੀ ਨੇ ਮਹਿਸੂਸ ਕੀਤਾ ਕਿ ਬਹੁਤ ਸਾਰੀਆਂ ਗਲਤੀਆਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਨੇ ਜਿਹੜੀ ਪੂਰੀ ਕਮੇਟੀ ਬਣੀ ਹੋਈ ਸੀ ਉਹਦੇ ਧਿਆਨ 'ਚ ਲਿਆਂਦਾ, ਇੱਕ ਵਾਰੀ ਨਹੀਂ ਕਈ ਵਾਰੀ ਧਿਆਨ 'ਚ ਲਿਆਂਦਾ ਵੀ ਆਹ ਗਲਤੀਆਂ ਹੋ ਰਹੀਆਂ ਨੇ, ਇਹ ਸਾਨੂੰ ਇਸ ਗੱਲ ਦਾ ਖਿਆਲ ਕਰਨਾ ਚਾਹੀਦਾ ਵੀ ਇਹਦੇ ਵਿੱਚ ਗਲਤੀਆਂ ਨਾ ਹੋਣ। ਫਿਰ ਉਹਨਾਂ ਨੇ ਖਾਸ ਤੌਰ ਤੇ ਪੰਜਾਬੀ ਦਾ ਦੇਖਿਆ ਕਿ ਜਿਹੜਾ ਪੰਜਾਬੀ ਸੇਮ ਸੇਮ ਉਧਰ ਕਰਨਾ ਸੀ ਉਹਦੇ ਵਿੱਚ ਵੀ ਬਹੁਤ ਗਲਤੀਆਂ ਸਨ।
ਜੀ। ਜੀ।
ਤੇ ਪੰਜਾਬੀ ਯੂਨੀਵਰਸਿਟੀ ਜਿਹੜੀ ਹੈ ਇਹਨੂੰ ਛਾਪਣ ਦੀ ਤਿਆਰੀ ਕਰ ਰਹੀ ਸੀ, ਉਹਨਾਂ ਨੇ ਇਤਰਾਜ਼ ਵੀ ਕੀਤਾ, ਉਹਨਾਂ ਨੇ ਗੱਲ ਕਹੀ ਵੀ ਵਾਰ-ਵਾਰ ਕਿ ਇਹਨੂੰ ਨਹੀਂ ਛਾਪਣਾ ਚਾਹੀਦਾ, ਇਹ ਗਲਤ ਹੈ, ਇਹਨੂੰ ਠੀਕ ਕੀਤੇ ਬਗੈਰ ਨਹੀਂ ਛਾਪਣਾ ਚਾਹੀਦਾ। ਲੇਕਿਨ ਪੰਜਾਬੀ ਯੂਨੀਵਰਸਿਟੀ ਨੇ ਉਹਨੂੰ ਛਾਪ ਦਿੱਤਾ। ਜਿਹੜੇ ਛਾਪ ਦਿੱਤਾ ਤੇ ਉਹਨਾਂ ਨੇ ਬੜੀ ਚਿੰਤਾ ਜ਼ਾਹਰ ਕੀਤੀ ਕਿ ਇਹ ਤਾਂ ਗਲਤ ਚੀਜ਼ ਜਿਹੜੀ ਹੈ ਉਹ ਸਮਾਜ ਦੇ ਵਿੱਚ ਜਾਏਗੀ, ਇੱਕ ਬੜਾ ਮਹੱਤਵਪੂਰਨ ਡਾਕੂਮੈਂਟ ਹੈ, ਉਹਦਾ ਰੂਪ ਵਿਗਾੜ ਕੇ ਪੇਸ਼ ਕਰਨਾ। ਮੈਂ ਹੁਣੇ ਜਿਵੇਂ ਬੇਨਤੀ ਕੀਤੀ ਭਾਈ ਕਾਹਨ ਸਿੰਘ ਨਾਭਾ ਜੀ ਦੀ ਸ਼ਖਸੀਅਤ ਦੇ ਉੱਤੇ ਵੀ ਉਹਦਾ ਅਸਰ ਆਉਂਦਾ, ਕਿਉਂਕਿ ਜਿਹੜੀਆਂ ਐਂਟਰੀਜ਼ ਇਹਨਾਂ ਗਲਤ ਕਰਤੀਆਂ, ਨਾਂ ਤਾਂ ਭਾਈ ਕਾਹਨ ਸਿੰਘ ਨਾਭਾ ਜੀ ਦਾ ਚੱਲ ਰਿਹਾ ਨਾ।
ਜੀ। ਜੀ। ਬਿਲਕੁਲ।
ਉਹ ਜਿਸ ਵੇਲੇ ਕਿਸੇ ਤਰ੍ਹਾਂ ਇਹਨੂੰ ਰੋਕਿਆ ਨਹੀਂ ਜਾ ਸਕਿਆ, ਫਿਰ ਅਸੀਂ ਹਾਈ ਕੋਰਟ ਦੇ ਵਿੱਚ ਗਏ। ਉਹਦੇ ਵਿੱਚ ਅਸੀਂ ਚਾਰ ਜਣੇ ਸੀ, ਮੈਂ ਸੀ, ਅਮਰਜੀਤ ਸਿੰਘ ਜੀ ਸੀ, ਸਾਡੇ ਇੱਕ ਸਾਥੀ ਨੇ ਰਵਿੰਦਰ ਸਿੰਘ ਤੇ ਮਨਜੀਤ ਸਿੰਘ, ਉਹ ਦੋ ਨਾਲ ਸਨ।
ਜੀ।
ਅਸੀਂ ਚਾਰੇ ਜਣੇ ਹਾਈ ਕੋਰਟ ਦੇ ਵਿੱਚ ਗਏ। ਹਾਈ ਕੋਰਟ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਨੇ ਮੰਨਿਆ ਕਿ ਉਹਦੇ 'ਚ ਗਲਤੀਆਂ ਹੈਗੀਆਂ,
ਜੀ।
ਬਹੁਤ ਗਲਤੀਆਂ ਨੇ। ਉਸ ਆਧਾਰ ਦੇ ਉੱਤੇ ਹਾਈ ਕੋਰਟ ਨੇ ਉਹਦੀ ਸੇਲ ਦੇ ਉੱਤੇ ਪਾਬੰਦੀ ਲਾਤੀ ਕਿ ਇਹਨੂੰ ਵੇਚਿਆ ਨਹੀਂ ਜਾ ਸਕਦਾ। ਇੱਥੇ ਇੱਕ ਹੋਰ ਗੱਲ ਧਿਆਨ ਦੇਣ ਵਾਲੀ ਹੈ, ਜਿਹੜੀ SGPC ਅੱਜ ਐਡਾ ਰੌਲਾ ਪਾ ਰਹੀ ਹੈ ਨਾ, ਉਹਦੇ ਵਿੱਚ ਜਦੋਂ ਫੈਸਲਾ ਹੋਇਆ 18 ਦੇ ਵਿੱਚ, 2018 ਦੇ ਵਿੱਚ, ਤੇ ਇਹਨਾਂ ਦਾ ਵਕੀਲ ਵੀ ਸ਼ਾਮਲ ਸੀ, ਇਹ ਵੀ ਪਾਰਟੀ ਬਣੇ ਹੋਏ ਸੀ।
ਠੀਕ ਹੈ ਜੀ। ਹਾਂਜੀ।
ਜੀ।
ਹੁਣ SGPC ਨੇ ਕੁਝ ਕਰਨਾ ਸੀ ਤੇ ਕਰਨਾ ਤੇ ਇਹ ਚਾਹੀਦਾ ਸੀ ਕਿ ਜਦੋਂ ਇਹ ਰੌਲਾ ਪੈ ਰਿਹਾ ਸੀ ਕਿ ਗਲਤ ਹੈ, ਉਦੋਂ ਇਹਨਾਂ ਨੂੰ ਆ ਕੇ ਉਹਨੂੰ ਰੁਕਵਾਉਣਾ ਚਾਹੀਦਾ ਸੀ।
ਹੂੰ
ਚਲੋ ਖੈਰ, ਇਹਨਾਂ ਨੇ ਕੋਰਟ ਦੇ ਵਿੱਚ ਆਪਣਾ ਪੱਖ ਕੋਈ ਇਹੋ ਜਿਹਾ ਨਹੀਂ ਦਿੱਤਾ ਕਿ ਉਹਦੀ ਸੇਲ ਹੋਣੀ ਚਾਹੀਦੀ ਹੈ, ਉਹ ਸੇਲ ਉਹਦੀ ਜਿਹੜੀ ਬੰਦ ਹੋ ਗਈ।
ਹੂੰ
ਲੇਕਿਨ ਹੁਣ ਸਵਾਲ ਇਹ ਸੀ ਕਿ ਸੇਲ ਬੰਦ ਹੈ, ਉਹ ਪਿਆ ਹੋਇਆ ਹੈ, ਉਹਨੂੰ ਕਿਸੇ ਵੇਲੇ ਵੀ ਜਿਹੜਾ ਹੈ ਕਿਸੇ ਬਹਾਨੇ ਦੇ ਨਾਲ ਫਿਰ ਵੇਚਣ ਦੀ ਕੋਸ਼ਿਸ਼ ਹੀ ਹੋ ਸਕਦੀ ਹੈ। ਤੇ ਗਲਤ ਡਾਕੂਮੈਂਟ ਜਿਹੜਾ ਜਾਏਗਾ ਉਹਨੂੰ ਡਿਸਟਰੋਏ ਹੋਣਾ ਚਾਹੀਦਾ।
ਜੀ।
ਉਹਦੇ ਵਾਸਤੇ ਅਸੀਂ ਸਮੇਂ-ਸਮੇਂ ਦੇ ਉੱਤੇ ਕਈ ਸਰਕਾਰਾਂ ਨੂੰ ਅਪਰੋਚ ਕੀਤਾ, ਗਵਰਨਰ ਸਾਹਿਬ ਨੂੰ ਅਪਰੋਚ ਕੀਤਾ, ਵਾਈਸ ਚਾਂਸਲਰ ਤੇ ਜਿਹੜੇ ਵੀ ਆਉਂਦੇ ਰਹੇ ਪੰਜਾਬੀ ਯੂਨੀਵਰਸਿਟੀ ਦੇ, ਅਸੀਂ ਉਹਨਾਂ ਨੂੰ ਅਪਰੋਚ ਕਰਦੇ ਰਹੇ,
ਹੂੰ ਹੂੰ
ਲੇਕਿਨ ਕਿਸੇ ਨੇ ਸੁਣੀ ਨਹੀਂ। ਇਹ ਤਾਂ ਅਸੀਂ ਬੜੇ ਧੰਨਵਾਦੀ ਹਾਂ ਜਿਹੜੇ ਹੁਣ ਪੰਜਾਬ ਅਸੈਂਬਲੀ ਦੇ ਸਪੀਕਰ ਨੇ, ਪੰਜਾਬ ਵਿਧਾਨ ਸਭਾ ਦੇ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਨੇ ਇਹਨੂੰ ਮਹਿਸੂਸ ਕੀਤਾ ਕਿ ਗਲਤ ਕੰਮ ਹੋ ਰਿਹਾ, ਬਹੁਤ ਗਲਤ ਕੰਮ ਹੈ।
ਜੀ। ਜੀ। ਜੀ।
ਮੈਂ ਕਹਾਂਗਾ ਵੀ ਸ਼ਾਇਦ ਉਹਨਾਂ ਨੂੰ ਸਿੱਖੀ ਦੀ, ਗੁਰਮਤਿ ਦੀ ਸਾਡੇ ਨਾਲੋਂ ਬਾਕੀਆਂ ਨਾਲੋਂ ਜ਼ਿਆਦਾ ਸੋਝੀ ਹੈ, ਜਿਨ੍ਹਾਂ ਨੇ ਵੇਖਿਆ ਕਿ ਇਹ ਇੱਕ ਵੱਡੀ ਸ਼ਖਸੀਅਤ ਦਾ ਤਿਆਰ ਕੀਤਾ ਹੋਇਆ ਜਿਹੜਾ ਇੱਕ ਡਾਕੂਮੈਂਟ ਹੈ, ਇੱਕ ਐਡਾ ਮਹਾਨ ਕੋਸ਼ ਹੈ ਜਿਹਦਾ ਨਾਂ ਹੀ ਮਹਾਨ ਕੋਸ਼ ਰੱਖਿਆ ਗਿਆ,
ਜੀ।
ਉਹਨੂੰ ਗਲਤ ਰੂਪ ਦੇ ਵਿੱਚ ਸੰਗਤਾਂ ਦੇ ਵਿੱਚ ਜਾਵੇ, ਗਲਤ ਛਪਿਆ ਹੋਇਆ ਸੰਗਤਾਂ 'ਚ ਜਾਵੇ ਤੇ ਬਹੁਤ ਡੈਮੇਜਿੰਗ ਹੈ।
ਜੀ।
ਉਹਨਾਂ ਨੇ ਆਪਣੀ ਪੋਜੀਸ਼ਨ ਨੂੰ ਇਸਤੇਮਾਲ ਕਰਕੇ ਪੰਜਾਬੀ ਯੂਨੀਵਰਸਿਟੀ ਨੂੰ ਵੀ ਬੁਲਾਇਆ, ਭਾਸ਼ਾ ਵਿਭਾਗ ਨੂੰ ਵੀ ਬੁਲਾਇਆ, ਸਾਨੂੰ ਵੀ ਬੁਲਾਇਆ, ਸਾਰਿਆਂ ਨੂੰ ਕਰਕੇ ਅਖੀਰ ਇਹ ਫੈਸਲਾ ਹੋਇਆ।
ਹੂੰ
ਉਹਦੇ ਵਿੱਚ ਕੁਝ ਇੱਕ ਸ਼ਖਸੀਅਤਾਂ ਸਨ ਯੂਨੀਵਰਸਿਟੀ ਦੀਆਂ, ਕੁਝ ਇੱਕ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਲੇਕਿਨ ਐਸੇ ਸਨ ਜਿਹੜੇ ਹਰ ਤਰੀਕੇ ਨਾਲ ਵਿਘਨ ਪਾਉਣਾ ਚਾਹੁੰਦੇ ਸਨ ਵੀ ਇਹ ਡਿਸਟਰੋਏ ਨਾ ਹੋਵੇ।
ਹੂੰ
ਉਹਦਾ ਕਾਰਨ ਇਹ ਹੈ ਕਿ ਉਹਨਾਂ ਨੂੰ ਇਹ ਖਤਰਾ ਸੀ ਕਿ ਜੇ ਇਹ ਡਿਸਟਰੋਏ ਹੋਏਗਾ ਤੇ ਫਿਰ ਕੱਲ੍ਹ ਨੂੰ ਇਹ ਗੱਲ ਖੁੱਲ੍ਹੇਗੀ ਵੀ ਇਹ ਕਿਹਨੇ ਗਲਤ ਕੀਤਾ ਤੇ ਇਨਕੁਆਇਰੀ ਹੋਏਗੀ ਤੇ ਸਾਡੇ ਉੱਤੇ ਵੀ ਕੇਸ ਆ ਸਕਦਾ, ਸਾਡੇ ਉੱਤੇ ਵੀ ਕਿੰਤੂ ਆ ਸਕਦਾ, ਉਹਨਾਂ ਸਾਰਿਆਂ ਤੇ ਆਏਗਾ ਜਿਨ੍ਹਾਂ ਨੇ ਗਲਤ ਕੰਮ ਕਰਨ ਦੇ ਵਿੱਚ ਹਿੱਸਾ ਪਾਇਆ ਔਰ ਜਿਨ੍ਹਾਂ ਨੇ ਲੱਖਾਂ ਰੁਪਏ ਇੱਕ ਇੱਕ ਬੰਦੇ ਨੇ ਲਏ ਹੋਏ ਨੇ।
ਜੀ। ਹੂੰ ਹੂੰ ਬਿਲਕੁਲ।
ਉਹ ਇਸ ਕਰਕੇ ਇਹਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਲੇਕਿਨ ਅਖੀਰ ਤੇ ਫੈਸਲਾ ਹੋ ਗਿਆ ਕਿ ਇਹਨੂੰ ਡਿਸਟਰੋਏ ਕਰਤਾ ਜਾਵੇ। ਉੱਥੇ ਵਾਈਸ ਚਾਂਸਲਰ ਵੀ ਆਏ ਸਨ ਮੀਟਿੰਗ ਦੇ ਵਿੱਚ, ਉਹ ਮੰਨ ਕੇ ਗਏ।
ਜੀ।
ਉਹ 15 ਦਿਨ ਦਾ ਟਾਈਮ ਸੀ। ਹੁਣ ਉਹਨਾਂ ਨੇ ਜਿਹੜਾ ਕਿਵੇਂ ਡਿਸਟਰੋਏ ਕਰਨਾ, ਇਹ ਗੱਲ ਨਾ ਤੇ ਉੱਥੇ ਖੁੱਲੀ ਤੇ ਨਾ ਉਹਨਾਂ ਨੇ ਕਿਸੇ ਨਾਲ ਸਲਾਹ ਕੀਤੀ।
ਹੂੰ
ਉਹਨਾਂ ਨੇ ਇਹ ਤਰੀਕਾ ਲੱਭ ਲਿਆ ਕਿ ਜ਼ਮੀਨ ਪੁੱਟ ਕੇ, ਮਿੱਟੀ ਟੋਇਆ ਪੁੱਟ ਕੇ ਉਹਦੇ ਵਿੱਚ ਪਾ ਕੇ ਦਬਾ ਦਿੱਤਾ ਜਾਏ ਤੇ ਆਪੇ ਹੀ ਗਲ ਸੜ ਜਾਏਗਾ।
ਹੂੰ ਹੂੰ ਜੀ।
ਹਾਲੇ ਕਿ ਇਹਦੇ ਵਿੱਚ ਵੀ ਕੁਝ ਗਲਤ ਨਹੀਂ ਹੈ।
ਬੱਬਰ ਸ਼ੇਰ ਸਿੰਘ ਜੀ, ਜਿਹੜੀ ਮੇਨ ਗੱਲ ਸਮਝਣ ਵਾਲੀ ਹੈ ਨਾ, ਇਹ ਕੋਸ਼ ਹੈ, ਮਹਾਨ ਕੋਸ਼ ਨਾਂ ਹੈ।
ਹਾਂ
ਕੋਸ਼ ਦਾ ਮਤਲਬ ਹੁੰਦਾ ਹੈ ਡਿਕਸ਼ਨਰੀ।
ਜੀ।
ਅੰਗਰੇਜ਼ੀ ਦੇ ਵਿੱਚ ਕੋਸ਼ ਨੂੰ ਡਿਕਸ਼ਨਰੀ ਕਿਹਾ ਜਾਂਦਾ ਹੈ। ਔਰ ਉਹਦੇ ਵਿੱਚ ਇਹ ਨਹੀਂ ਕਿ ਸਿਰਫ ਸਾਡਾ ਸਿੱਖਾਂ ਦਾ ਕੋਈ ਧਾਰਮਿਕ ਗ੍ਰੰਥ ਹੈ, ਇਹ ਵਿੱਚ ਹਿੰਦੂ ਮਿਥਿਹਾਸ ਜਿਹੜਾ ਭਰਿਆ ਪਿਆ ਹੈ, ਮੁਸਲਮਾਨ ਕੌਮ ਦੇ ਬਾਰੇ ਜਾਣਕਾਰੀ ਭਰਪੂਰ ਦਿੱਤੀ ਹੋਈ ਹੈ, ਈਸਾਈ ਮਤ ਬਾਰੇ ਜਾਣਕਾਰੀ ਦਿੱਤੀ ਹੋਈ ਹੈ।
ਬਿਲਕੁਲ।
ਇਸ ਤੋਂ ਇਲਾਵਾ ਹੋਰ ਕਈ ਦੁਨਿਆਵੀ ਚੀਜ਼ਾਂ, ਜਿਵੇਂ ਕਿ ਬੜੀਆਂ ਬਿਮਾਰੀਆਂ ਦਾ ਇਲਾਜ ਜਿਹੜਾ ਉਹ ਇਹਦੇ ਵਿੱਚ ਦਿੱਤਾ ਹੋਇਆ।
ਬਿਲਕੁਲ ਬਿਲਕੁਲ। ਮੈਂ ਇੱਥੇ ਇੱਕ ਇਹਦੇ ਤੁਹਾਡੇ ਇਸੇ ਨਾਲ ਹੀ ਸਵਾਲ ਥੋੜਾ ਜਿਹਾ ਹੋਰ ਐਡ ਕਰਨਾ ਚਾਹੁੰਦਾ ਵੀ ਇੱਕ ਤਾਂ ਜਿਹੜਾ ਇਹਨਾਂ ਨੇ ਤਰੀਕਾ ਅਪਣਾਇਆ ਚੁੱਪਚਾਪ, ਕਿਉਂਕਿ ਇੱਕ ਮਤਲਬ ਇਹ ਡਿਸਪਿਊਟਡ ਮਸਲਾ ਸੀ, ਚਲੋ ਹਾਈ ਕੋਰਟ ਦਾ ਇਹਦੇ ਉੱਤੇ ਫੈਸਲਾ ਆ ਚੁੱਕਿਆ ਸੀ, ਬਟ ਤੁਹਾਨੂੰ ਲੱਗਦਾ ਕਿ ਇਹਦੇ ਉੱਤੇ ਇੱਕ ਜਿਹੜੀ ਟੀਮ ਬਣਾਉਣੀ ਚਾਹੀਦੀ ਸੀ, ਇੱਕ ਬੋਰਡ ਬਣਾਉਣਾ ਚਾਹੀਦਾ ਸੀ, ਜਿਸ ਤਰ੍ਹਾਂ ਤੁਸੀਂ ਇਹਨੂੰ ਕਾਊਂਟਰ ਕੀਤਾ ਸੀ, ਉਸ ਵਿੱਚੋਂ ਵੀ ਮੈਂਬਰ ਵਿੱਚ ਲੈ ਕੇ ਉੱਥੇ ਬੈਠ ਕੇ ਫੈਸਲਾ ਕਰਕੇ ਇਹਨੂੰ ਫਿਰ ਡਿਸਟਰੋਏ ਕੀਤਾ ਜਾਣਾ ਸੀ, ਕਿਉਂਕਿ ਉਹਦੀ ਬਕਾਇਦਾ ਇੱਕ ਅਕਾਊਂਟੇਬਿਲਿਟੀ ਹੈ।
ਡਿਸਟਰੋਏ ਕਰਨ ਦਾ ਫੈਸਲਾ ਤਾਂ ਇਕੱਠੇ ਹੀ ਹੋਇਆ,
ਜੀ।
ਲੇਕਿਨ ਕਿਸ ਤਰ੍ਹਾਂ ਡਿਸਟਰੋਏ ਕਰਨਾ ਹੈ ਇਹ ਉਹਨਾਂ ਨੇ ਆਪਣੇ ਤੌਰ ਤੇ ਫੈਸਲਾ ਲਿਆ।
ਹਾਂ
ਔਰ ਦੇਖੋ, ਗੱਲ ਇਹ ਹੈ, ਸਾਡੇ ਤਾਂ Sikh qaum ਦੇ ਵਿੱਚ ਇਹ ਵੀ ਕੋਈ ਵਹਿਮ ਨਹੀਂ ਹੈ, ਈਵਨ ਕੋਈ ਬੰਦਾ ਮਰ ਜਾਏ ਉਹਦਾ ਸੰਸਕਾਰ ਵੀ ਕੀਤਾ ਜਾ ਸਕਦਾ ਜਲਾ ਕੇ, ਜੇ ਪ੍ਰਬੰਧ ਨਾ ਹੋਵੇ ਤਾਂ ਜ਼ਮੀਨ 'ਚ ਵੀ ਦਬਾਇਆ ਜਾ ਸਕਦਾ ਹੈ।
ਜੀ। ਹੂੰ
ਸਿਰਫ ਸਾਡੇ ਇਸ ਤਹਿਤ ਮਰਿਆਦਾ 'ਚ ਲਿਖਿਆ ਹੈ ਕਿ ਉੱਥੇ ਜਗ੍ਹਾ ਬਰਾਬਰ ਕਰ ਦੇਣੀ ਚਾਹੀਦੀ ਹੈ ਤਾਂ ਕਿ ਉੱਥੇ ਕੋਈ ਸਮਾਧ ਸਮੂਦ ਨਾ ਬਣਾ ਲਵੇ।
ਬਿਲਕੁਲ
ਸਾਡੇ ਇਹੋ ਜਿਹਾ ਭਰਮ ਕੋਈ ਨਹੀਂ।
ਬਿਲਕੁਲ ਜੀ। ਹੂੰ
ਲੇਕਿਨ ਜਿਹੜਾ ਇਹਨੂੰ ਰੰਗਤ ਦਿੱਤੀ ਗਈ ਕਿ ਧਰਮ ਗ੍ਰੰਥ ਦੀ ਬੇਅਦਬੀ ਕਰ ਦਿੱਤੀ ਗਈ ਜੀ, ਗੁਰਬਾਣੀ ਦੀ ਬੇਅਦਬੀ ਕਰ ਦਿੱਤੀ ਗਈ, ਸਭ ਤੋਂ ਵੱਡੀ ਬੇਅਦਬੀ ਹੁਣ SGPC ਕਰੇਗੀ ਅਗਰ ਇਹ ਉੱਥੇ ਉਹਨਾਂ ਦਾ ਸੰਸਕਾਰ ਕਰੇਗੀ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਸਕਾਰ ਕੀਤਾ ਜਾਂਦਾ ਹੈ।
ਹਾਂ।
ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਰੁਤਬਾ ਦੇ ਰਹੇ ਨੇ ਇਹਨੂੰ, ਇੱਕ ਕਿਤਾਬ ਨੂੰ, ਜਿਹੜਾ ਕਿ ਨਿਰੋਲ ਸਿੱਖਾਂ ਦਾ ਧਾਰਮਿਕ ਗ੍ਰੰਥ ਵੀ ਨਹੀਂ ਹੈ,
ਹੂੰ ਜੀ।
ਜਿਹਦੇ ਵਿੱਚ ਇਹ ਹੋਵੇ ਨਾ ਵੀ ਸਿਰਫ ਨਿਰੋਲ ਗੁਰਬਾਣੀ ਦੀ ਵਿਆਖਿਆ ਹੈ, ਗੁਰਬਾਣੀ ਦੀ ਵਿਚਾਰ ਹੈ,
ਹਾਂ
ਉੱਥੇ ਸ਼ਬਦਾਂ ਦੇ ਅਰਥ ਨੇ।
ਬਿਲਕੁਲ।
ਜਿਵੇਂ ਅਗਿਆਨ ਲਫ਼ਜ਼ ਆ ਗਿਆ, ਅਗਿਆਨ ਲਫ਼ਜ਼ ਦਾ ਅਰਥ ਦੇ ਕੇ ਨਾਲ ਗੁਰਬਾਣੀ ਦੀ ਪੰਕਤੀ ਦੇ ਦਿੱਤੀ
ਹੂੰ
ਜਿਹੜੀ ਉਹਨੂੰ ਐਕਸਪਲੇਨ ਕਰਦੀ ਹੈ, ਬਸ ਆਹ ਹੈ।
ਬਿਲਕੁਲ। ਨਾਲੇ ਇਹਦੇ ਵਿੱਚ ਜੇ ਦੇਖੋ, ਇੱਕ ਤਾਂ ਮਸਲਾ ਇਹ ਸੀ ਕਿ ਇਹ ਜਿਹੜਾ ਗਲਤ ਤਰੀਕੇ ਨਾਲ ਬਣਾਇਆ ਗਿਆ ਤੇ ਇਹਦਾ ਜਿਹੜਾ ਡਿਸਟਰੋਏ ਕਰਨਾ ਇਹਨੂੰ, ਉਹ ਵੀ ਇੱਕ ਮਤਲਬ ਇੱਕ ਤਰੀਕੇ ਨਾਲ ਕੀਤਾ ਜਾਵੇ ਤਾਂ ਕਿ ਜਿਸ ਤਰ੍ਹਾਂ ਤੁਸੀਂ ਕਾਊਂਟਰ ਕੀਤਾ ਸੀ, ਤੁਹਾਨੂੰ ਸੈਟੀਸਫੈਕਸ਼ਨ ਹੁੰਦੀ ਕਿ ਹਾਂ ਵੀ ਉਹ ਸਾਰੇ ਦਾ ਸਾਰਾ ਜਿਹੜਾ ਉਹ ਡਿਸਟਰੋਏ ਹੋ ਚੁੱਕਿਆ, ਕਿਉਂਕਿ ਉਹ ਪਿੱਛੇ ਕੁਝ ਬਚਿਆ ਤੇ ਨਹੀਂ।
ਅਸਲੀ ਗੱਲ ਤਾਂ ਇਹ ਸਾਰਾ ਦਾ ਸਾਰਾ ਡਿਸਟਰੋਏ ਹੋਣਾ ਚਾਹੀਦਾ ਸੀ। ਜਿਹੜੀ ਇਹ FIR ਦਰਜ ਕੀਤੀ ਗਈ, ਇਹ ਤਾਂ ਬਿਲਕੁਲ ਹੀ ਗਲਤ ਹੈ।
ਹਾਂ ਹਾਂ,
ਜਿਹੜੇ ਵੀਸੀ ਤੇ FIR ਦਰਜ ਕੀਤੀ ਗਈ ਹੈ, ਇਹ ਤਾਂ ਉਦੋਂ ਵੀਸੀ ਹੀ ਨਹੀਂ ਸੀ।
ਬਿਲਕੁਲ ਜੀ।
ਜੇ SGPC ਨੇ ਕੋਈ ਨੋਟਿਸ ਲੈਣਾ ਸੀ ਤੇ ਪਹਿਲਾਂ ਜਦੋਂ ਅਸੀਂ ਰੌਲਾ ਪਾ ਰਹੇ ਸੀ ਵੀ ਇਹ ਗਲਤ ਹੈ, ਗਲਤ ਹੈ, ਗਲਤ ਹੈ, ਇਹਨੂੰ ਰੋਕਿਆ ਜਾਏ, ਉਦੋਂ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਸੀ ਵੀ ਇਹਨੂੰ ਖਤਮ ਕੀਤਾ ਜਾਏ।
ਹੂੰ ਹੂੰ, ਬਿਲਕੁਲ
ਉਸ ਵੇਲੇ ਉਹਨਾਂ ਨੇ ਆਪਣਾ ਵਕੀਲ ਵੀ ਖੜਾ ਕੀਤਾ, ਲੇਕਿਨ ਉਹਦਾ ਕੋਈ ਬਹੁਤ ਵੱਡਾ ਯੋਗਦਾਨ ਨਹੀਂ ਸੀ। ਕੁਝ ਉਹ ਆਇਆ ਲੇਟ ਸਟੇਜ ਤੇ ਸੀ, ਲੇਕਿਨ ਉਹਦੇ ਸਾਹਮਣੇ ਫੈਸਲਾ ਹੋਇਆ ਕਿ ਇਹਦੀ ਸੇਲ ਜਿਹੜੀ ਹੈ ਬੰਦ ਹੋਣੀ ਚਾਹੀਦੀ।
ਜੀ।
ਸੇਲ ਬੰਦ ਤੋਂ ਬਾਅਦ ਉਹਦਾ ਕੀ ਕਰਨਾ, ਫਿਰ ਅਚਾਰ ਪਾਉਣਾ? ਜਿਸ ਵੇਲੇ ਉਹ ਗਲਤ ਚੀਜ਼ ਹੈ, ਉਹ ਸੇਲ ਹੀ ਨਹੀਂ ਹੋ ਸਕਦੀ, ਤੇ ਫਿਰ ਉਹਦੇ ਬਾਅਦ ਉਹਦਾ ਡਿਸਟਰੋਏ ਹੋ ਜਾਣਾ ਹੀ ਸਭ ਤੋਂ ਬੈਸਟ ਹੈ, ਕੱਲ ਨੂੰ ਉਹਦਾ ਕੋਈ ਮਿਸਯੂਜ਼ ਨਾ ਹੋਵੇ।
ਹੂੰ ਹੂੰ। ਹਾਂ, ਕਿਉਂਕਿ ਹੁਣ ਗੱਲ ਜਿਹੜੀ ਆ ਇਹ ਹੋ ਗਈ ਆ ਕਿ ਕੁਛ ਜਿਹੜੀਆਂ ਬਾਹਰ ਸੁੱਟੀਆਂ ਸੀ ਕਾਪੀਆਂ, ਹੁਣ ਇਹ ਨਹੀਂ ਪਤਾ ਲੱਗ ਗਿਆ ਕਿ ਜਿੰਨਾ ਬਾਹਰ ਸੁੱਟਿਆ ਸੀ ਉਹਨਾਂ ਨੇ ਸਿਰਫ ਉਹੀ ਚੁੱਕ ਕੇ ਲੈ ਕੇ ਗਏ ਨੇ ਜਾਂ ਜੋ ਜਿੰਨਾ ਟੋਟਲ ਅਮਾਉਂਟ ਸੀ ਇਹਨਾਂ ਕੋਲ ਸਾਰਾ ਵੀ ਉਹ ਸਾਰੇ ਦਾ ਸਾਰਾ ਲੈ ਗਿਆ। ਇੱਕ ਤਾਂ ਇਹ ਗੱਲ ਹੋ ਗਈ। ਦੂਸਰੀ ਗੱਲ ਹੋ ਗਈ ਇਹਦੇ ਵਿੱਚ ਮਤਲਬ ਜਿਹੜੀ ਇਹਨੂੰ ਬੇਅਦਬੀ ਨਾਲ ਜੋੜਿਆ ਜਾਂਦਾ ਹੈ। ਹੁਣ ਜੇ ਦੇਖੀਏ ਤਾਂ ਜਿਹੜੀਆਂ ਸਕੂਲਾਂ ਦੀਆਂ ਕਿਤਾਬਾਂ ਦੇ ਵਿੱਚ ਵੀ ਗੁਰਬਾਣੀ ਲਿਖੀ ਹੁੰਦੀ ਹੈ, ਜਿਹੜੀਆਂ ਬੱਚਿਆਂ ਦੇ ਬਸਤਿਆਂ ਦੇ ਵਿੱਚ ਰਹਿੰਦੀਆਂ ਨੇ। ਪਿਛਲੇ ਦਿਨੀ ਬੜਾ ਲੰਮਾ ਜਿਹੜਾ 2-3 ਮਹੀਨੇ ਧਰਨਾ ਲਾ ਕੇ ਰੱਖਿਆ ਸਰਦਾਰ ਬਲਦੇਵ ਸਿੰਘ ਸਿਰਸਾ ਨੇ ਇੱਥੇ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਮੋਹਾਲੀ ਵਿਖੇ, ਤੇ ਉਦੋਂ ਵੀ ਜਿਹੜੀ ਆਪਾਂ ਗੱਲ ਕਰੀਏ ਸ਼੍ਰੋਮਣੀ ਕਮੇਟੀ ਨੇ ਬਿਲਕੁਲ ਇਹਦੇ ਵਿੱਚ ਨਹੀਂ ਕਿਹਾ ਹੈਗਾ ਕਿ ਹਾਂ ਵੀ ਜਿਹੜੀ ਇਹਨਾਂ ਵਿੱਚ ਗਲਤ ਗੁਰਬਾਣੀ ਲਿਖੀ ਜਾਂਦੀ ਹੈ, ਅਸਲ ਬੇਅਦਬੀ ਤੇ ਉਹ ਹੈ।
ਅਸਲ ਦੇ ਵਿੱਚ ਬੱਬਰ ਸ਼ੇਰ ਸਿੰਘ ਜੀ, ਸਾਡੇ ਕੌਮ ਦੇ ਅੰਦਰ ਅਗਿਆਨਤਾ ਵੱਧ ਰਹੀ ਹੈ, ਕੱਟੜਵਾਦ ਵੱਧ ਰਿਹਾ ਹੈ। ਜਿਸ ਵੇਲੇ ਅਗਿਆਨਤਾ ਹੋਏਗੀ ਤੇ ਕੱਟੜਵਾਦ ਵਧੇਗਾ।
ਜੀ।
ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਦੱਸਦਾ।
ਹੂੰ।
ਪਹਿਲਾਂ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੀ ਸਫਰੀ ਬੀੜ ਛਾਪੀ ਜਾਂਦੀ ਸੀ,
ਜੀ।
ਉਹਦਾ ਸਾਈਜ਼ ਇੰਨਾ ਕੁ ਹੁੰਦਾ ਸੀ ਜਿੰਨਾ ਕੁ ਅੱਜ ਕੱਲ੍ਹ ਅੰਮ੍ਰਿਤ ਕੀਰਤਨ ਦਾ।
ਅੱਛਾ ਜੀ।
ਉਹ ਤੁਸੀਂ ਵੀ ਮੇਰੇ ਖਿਆਲ ਫੌਜ ਦੇ ਵਿੱਚ ਰਹੇ ਹੋ, ਤੁਹਾਨੂੰ ਪਤਾ ਹੋਣਾ ਹੈ, ਜਿੰਨੇ ਸਿੱਖ ਫੌਜੀ ਨੇ ਜਿਨ੍ਹਾਂ ਦੇ ਇਹ ਇੱਛਾ ਹੁੰਦੀ ਸੀ ਮੈਂ ਗੁਰੂ ਗ੍ਰੰਥ ਸਾਹਿਬ ਜੀ ਦਾ ਬਾਣੀ ਨੇਮ ਨਾਲ ਪਾਠ ਕਰਨਾ ਹੈ, ਉਹ ਜਿੱਥੇ ਜਾਂਦੇ ਸੀ ਉਹ ਆਪਣੇ ਟੈਚੀ 'ਚ ਪਾ ਕੇ, ਬਕਸੇ 'ਚ ਪਾ ਕੇ ਨਾਲ ਲੈ ਕੇ ਜਾਂਦੇ ਸੀ।
ਜੀ। ਹੂੰ। ਬਿਲਕੁਲ ਜੀ, ਬਿਲਕੁਲ ਹੁੰਦੀਆਂ ਸੀ।
ਠੀਕ ਹੈ, ਉਹਨੂੰ ਸਤਿਕਾਰ ਨਾਲ ਰੁਮਾਲਿਆਂ ਵਿੱਚ ਲਪੇਟਿਆ ਹੁੰਦਾ ਸੀ, ਲੇਕਿਨ ਆਪਣੇ ਟਰੰਕ ਦੇ ਵਿੱਚ, ਬਕਸੇ ਦੇ ਵਿੱਚ, ਜਿਹਦੇ ਵਿੱਚ ਵੀ ਉਹ ਕੈਰੀ ਕਰਦੇ ਸੀ, ਸਮਾਨ ਲੈ ਕੇ ਜਾਂਦੇ ਸੀ, ਉਹਦੇ ਨਾਲ ਲੈ ਕੇ ਜਾਂਦੇ ਸੀ।
ਹੂੰ। ਜੀ।
ਅੱਜ ਤੁਸੀਂ ਇਹ ਸੋਚ ਨਹੀਂ ਸਕਦੇ। ਉਹ ਚੰਗੇ ਸਿੱਖ ਸਨ ਜਿਹੜੇ ਇਹ ਚਾਹੁੰਦੇ ਸਨ ਕਿ ਗੁਰਬਾਣੀ ਰੈਗੂਲਰ ਪੜ੍ਹਦੇ ਰਹੀਏ, ਜਾਂ ਇਹ ਚੰਗੇ ਸਿੱਖ ਨੇ ਜਿਹੜੇ ਲੋਕਾਂ ਦੇ ਘਰਾਂ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੁੱਕ ਰਹੇ ਨੇ?
ਜਿਹੜੇ ਰੌਲਾ ਪਾ ਰਹੇ ਨੇ ਕਿ ਬੇਅਦਬੀ ਹੋ ਗਈ ਜੀ, ਬੇਅਦਬੀ ਹੋ ਗਈ, ਇਹ ਚਾਹੁੰਦੇ ਨੇ ਗੁਰਬਾਣੀ ਪੜ੍ਹੀ ਨਾ ਜਾਵੇ। ਜੇ ਇਹੀ ਹਾਲਤ ਚੱਲੇਗੀ, ਅਖਬਾਰਾਂ 'ਚ ਗੁਰਬਾਣੀ ਛਪਣੀ ਬੰਦ ਹੋ ਜਾਏਗੀ, ਰਸਾਲਿਆਂ ਦੇ ਵਿੱਚ ਗੁਰਬਾਣੀ ਛਪਣੀ ਬੰਦ ਹੋ ਜਾਏਗੀ, ਪ੍ਰਚਾਰ ਖਤਮ ਹੋ ਜਾਏਗਾ ਸਿੱਖੀ ਦਾ। ਇਹ ਉਹ ਲੋਕ ਨੇ ਜਿਹੜੇ ਸਿੱਖੀ ਦਾ ਪ੍ਰਚਾਰ ਖਤਮ ਕਰਾਉਣਾ ਚਾਹੁੰਦੇ ਨੇ, ਇਹੋ ਜਿਹੀਆਂ ਪਾਬੰਦੀਆਂ ਲਾ ਕੇ, ਆਪਣੀ ਅਗਿਆਨਤਾ ਦੇ ਵਿੱਚ, ਅੰਧ ਵਿਸ਼ਵਾਸ ਦੇ ਵਿੱਚ।
ਬਿਲਕੁਲ ਜੀ।
ਇਹ ਗੁਰਬਾਣੀ ਦਾ ਸਤਿਕਾਰ ਨਹੀਂ, ਬੇਅਦਬੀ ਕਰ ਰਹੇ ਨੇ। ਔਰ ਵੱਡੀ ਬੇਅਦਬੀ ਹੋਏਗੀ ਅਗਰ ਹੁਣ ਸ਼੍ਰੋਮਣੀ ਕਮੇਟੀ ਨੇ ਇਹਦਾ ਉਸ ਤਰ੍ਹਾਂ ਸੰਸਕਾਰ ਕੀਤਾ ਗੁਰੂ ਗ੍ਰੰਥ ਸਾਹਿਬ ਵਾਂਗੂ ਉਸ ਜਗ੍ਹਾ ਦੇ ਉੱਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੁਰਾਤਨ ਸਰੂਪਾਂ ਦਾ ਸੰਸਕਾਰ ਕਰਦੇ ਨੇ। ਔਰ ਜਿਹੜੀ ਤੁਸੀਂ ਹੁਣੇ ਗੱਲ ਕੀਤੀ ਹੈ ਨਾ
ਜੀ,
ਇਹ FIR ਦਰਜ ਹੋਈ, ਪੁਲਿਸ ਵਾਲੇ ਉੱਥੇ ਕਾਪੀਆਂ ਲੈ ਕੇ ਗਏ ਨੇ।
ਜੀ।
ਉਹ ਕਿਸੇ ਕੇਸ ਦੇ ਵਿੱਚ FIR ਦਰਜ ਕੀਤੇ ਨੇ, ਉਹ ਕਰਦੇ ਨੇ, ਉੱਥੋਂ ਕੋਈ ਚੀਜ਼ ਲੈ ਕੇ ਜਾਂਦੇ ਨੇ, ਉਹਦੀ ਲਿਸਟ ਬਣਦੀ ਹੈ ਵੀ ਇਹ ਇੰਨੀ ਇੰਨੀ ਚੀਜ਼ ਅਸੀਂ ਲੈ ਕੇ ਗਏ, ਕੀ ਕਿੰਨੀਆਂ ਕਾਪੀਆਂ ਲੈ ਕੇ ਗਏ, ਉਹਦੀ ਇਹਨਾਂ ਕੋਲ ਲਿਸਟ ਬਣਾਈ ਹੈ।
ਬਿਲਕੁਲ।
ਕੱਲ ਨੂੰ ਉਹਨਾਂ ਕਾਪੀਆਂ ਦੀ ਵੀ ਤਾਂ ਦੁਰਵਰਤੋਂ ਹੋ ਸਕਦੀ ਹੈ। ਸ਼੍ਰੋਮਣੀ ਕਮੇਟੀ ਲੈ ਕੇ ਗਈ, ਉਹਨਾਂ ਨੇ ਕੋਈ ਦਿੱਤਾ ਹੈ ਕਿ ਅਸੀਂ ਇੰਨੀਆਂ ਕਾਪੀਆਂ ਲੈ ਕੇ ਜਾ ਰਹੇ ਹਾਂ?
ਬਿਲਕੁਲ ਜੀ।
ਜਿਸ ਕਰਕੇ ਇੰਨਾ ਸਾਰਾ ਯਤਨ ਕੀਤਾ ਗਿਆ ਕਿ ਇਹ ਲੋਕਾਂ ਦੇ ਹੱਥਾਂ 'ਚ ਗਲਤ ਚੀਜ਼ ਨਾ ਜਾਵੇ, ਉਹ ਉੱਥੇ ਵੀ ਤਾਂ ਖਤਰਾ ਹੈ ਕਿ ਉੱਥੇ ਦੁਰਵਰਤੋਂ ਹੋ ਸਕਦੀ ਹੈ।
ਬਿਲਕੁਲ ਜੀ।
ਇਹ ਲੋਕ ਕਿਉਂ ਕੌਮ ਦੇ ਸਿਧਾਂਤਾਂ ਨਾਲ ਖਿਲਵਾੜ ਕਰਨਾ ਚਾਹੁੰਦੇ ਨੇ? ਦੇਖੋ, ਗੱਲ ਇਹ ਹੈ, ਭਾਵੇਂ ਸਾਡਾ ਇੱਕ ਧਰਮ ਗ੍ਰੰਥ ਨਹੀਂ ਹੈ, ਮਹਾਨ ਕੋਸ਼ ਹੈ, ਮਹਾਨ ਡਿਕਸ਼ਨਰੀ ਹੈ, ਜਿਹਦੇ ਵਿੱਚ ਦੂਜੀਆਂ ਕੌਮਾਂ ਬਾਰੇ ਵੀ ਜਾਣਕਾਰੀ ਹੈ, ਲੇਕਿਨ ਦੋ ਚੀਜ਼ਾਂ ਤੇ ਹੈ ਨੇ ਮਹੱਤਵਪੂਰਨ। ਇੱਕ ਤੇ ਭਾਈ ਕਾਹਨ ਸਿੰਘ ਨਾਭਾ Sikh qaum ਦੇ ਬੜੇ ਮਹਾਨ ਵਿਦਵਾਨ ਸਨ,
ਜੀ।
ਉਹਨਾਂ ਦੀ ਸ਼ਖਸੀਅਤ ਜੁੜੀ ਹੋਈ ਹੈ, ਉਹਦੇ ਕਰਕੇ ਸਾਡਾ ਸਿੱਖਾਂ ਦਾ ਸੈਂਟੀਮੈਂਟਸ ਉਹਦੇ ਨਾਲ ਜੁੜੇ ਹੋਏ ਨੇ। ਦੂਸਰਾ, ਬੇਸ਼ੱਕ ਗੁਰਬਾਣੀ ਦੀ ਵਿਆਖਿਆ ਕਰਨ ਵਾਸਤੇ ਵੀ ਬਹੁਤ ਸਾਰੇ ਰੈਫਰੈਂਸ ਉੱਥੋਂ ਮਿਲਦੇ ਨੇ, ਉਹ ਰੈਫਰੈਂਸ ਬੁੱਕ ਹੈ। ਇੱਕ ਰੈਫਰੈਂਸ ਬੁੱਕ ਨੂੰ ਜਿਹੜਾ ਉਹ ਧਾਰਮਿਕ ਗ੍ਰੰਥ ਦੇ ਤੌਰ ਤੇ ਪੇਸ਼ ਕੀਤਾ ਜਾ ਰਿਹਾ, ਔਰ ਧਾਰਮਿਕ ਗ੍ਰੰਥ ਦੇ ਤੌਰ ਤੇ ਵੀ ਇੰਜ ਪੇਸ਼ ਕੀਤਾ ਜਾ ਰਿਹਾ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਹੋਵੇ।
ਜੀ। ਬਿਲਕੁਲ।
ਇਹ ਆਪ ਦੁਖਦਾਈ ਹੈ। ਇਹ ਪੁਲਿਸ ਕੋਲ ਜਿਹੜੀਆਂ ਕਾਪੀਆਂ ਗਈਆਂ ਨੇ, ਜਿਹੜੀਆਂ SGPC ਲੈ ਕੇ ਗਈਆਂ ਨੇ, ਇਹਦਾ ਯਕੀਨੀ ਬਣਾਉਣਾ ਬੜਾ ਜ਼ਰੂਰੀ ਹੈ ਕਿ ਉਹਨਾਂ ਦੀ ਦੁਰਵਰਤੋਂ ਨਾ ਹੋਵੇ।
ਜੀ ਜੀ, ਬਿਲਕੁਲ। ਸੋ ਲਾਸਟ ਦੇ ਵਿੱਚ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਇਹਦੇ ਬਾਰੇ ਲਾਸਟ 'ਚ ਕੀ ਕਹਿਣਾ ਚਾਹੁੰਦੇ ਹੋ ਕਿ ਅਸਲ 'ਚ ਹੋਣਾ ਕੀ ਚਾਹੀਦਾ ਸੀ? ਕਿਉਂਕਿ ਖਾਸ ਕਰਕੇ ਜਿਹੜੀ ਤੁਸੀਂ ਹੁਣ ਗੱਲ ਕਹੀ ਹੈ ਕਿ ਉਹਨਾਂ ਦੀ ਇੱਕ ਲਿਸਟ ਬਣਨੀ ਚਾਹੀਦੀ ਸੀ, ਇੱਕ ਉਹ ਜਿਹੜੀ ਅਕਾਊਂਟੇਬਿਲਿਟੀ ਆ ਉਹ, ਕਿਉਂਕਿ ਇਹਦੇ ਵਿੱਚੋਂ ਅਗਰ ਇੱਕ ਵੀ ਕਾਪੀ ਮਿਸ ਹੁੰਦੀ ਆ ਤਾਂ ਉਹਦੀਆਂ ਅੱਗੇ ਕਾਪੀਆਂ ਹੋਰ ਕਰਕੇ ਜਿਹੜੀਆਂ ਵੀ ਛਾਪੀਆਂ ਜਾ ਸਕਦੀਆਂ ਨੇ। ਲਾਸਟ ਮੈਂ ਤੁਹਾਡਾ ਲੈਣਾ ਚਾਹੁੰਦਾ।
ਦੇਖੋ, ਗੱਲ ਇਹ ਹੈ, ਸਭ ਤੋਂ ਪਹਿਲਾਂ ਤਾਂ ਜਿਹੜਾ ਕੰਸਰਨ ਹੈ ਨਾ ਸਾਡਾ, ਪਹਿਲਾ ਤੇ ਲਾਸਟ ਕੰਸਰਨ, ਉਹ ਇਹੀ ਹੈ ਕਿ ਗਲਤ ਚੀਜ਼ ਸੰਗਤ ਤੱਕ ਨਹੀਂ ਜਾਣੀ ਚਾਹੀਦੀ।
ਜੀ।
ਇਹਨੂੰ ਧਾਰਮਿਕ ਗ੍ਰੰਥ ਕਹਿ ਕੇ ਇਹਦੀ ਇੱਕ ਹਾਈ ਪਾਵਰ ਕਮੇਟੀ ਕੋਲੋਂ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਵੀ ਇਹ ਕਿਹਨੇ ਭੜਕਾਇਆ।
ਹੂੰ ਹੂੰ
ਇਹ ਜਿਹੜੀਆਂ ਲੋਕਾਂ ਨੇ ਗਲਤ ਕੀਤਾ ਸੀ, ਜਿਹੜੇ ਨਹੀਂ ਸੀ ਚਾਹੁੰਦੇ ਡਿਸਟਰੋਏ ਹੋਵੇ, ਉਹਨਾਂ ਲੋਕਾਂ ਨੇ ਨੌਜਵਾਨਾਂ ਨੂੰ ਭੜਕਾਇਆ।
ਹੂੰ ਹੂੰ ਬਿਲਕੁਲ।
ਕਈ ਸੂਝਵਾਨ ਜਿਹੜੇ ਸਟੂਡੈਂਟ ਨੇ ਉਹ ਅੱਜ ਵੀ ਇਸ ਗੱਲ ਦੇ ਪੱਖ ਦੇ ਵਿੱਚ ਨੇ। ਬਹੁਤੇ ਜਿਹੜੇ ਸੂਝਵਾਨ ਨੇ, ਜਿਹੜੇ ਗੁਰਮਤਿ ਨੂੰ ਸਮਝਣ ਵਾਲੇ ਨੇ ਕਿ ਗਲਤ ਚੀਜ਼ ਹੈ, ਇਹਨੂੰ ਸੰਗਤ ਵਿੱਚ ਨਹੀਂ ਜਾਣਾ ਚਾਹੀਦਾ।
ਜੀ
ਲੇਕਿਨ ਜਿਨ੍ਹਾਂ ਨੂੰ ਪਤਾ ਕੁਝ ਨਹੀਂ, ਜਿਨ੍ਹਾਂ ਨੂੰ ਸੋਝੀ ਕੋਈ ਨਹੀਂ, ਐਵੇਂ ਭਾਵਕ ਗੱਲਾਂ ਕਰਨ ਵਾਲੇ ਨੇ,
ਜੀ
ਉਹ ਆਪਣੀ ਦੁਕਾਨ ਚਲਾਈ ਜਾ ਰਹੇ ਨੇ।
ਬਿਲਕੁਲ।
ਇਹ ਰੁਕਣਾ ਚਾਹੀਦਾ ਕੰਮ ਔਰ ਇਹ ਯਕੀਨੀ ਬਣਾਇਆ ਜਾਣਾ ਚਾਹੀਦਾ ਕਿ ਕਿਸੇ ਕਾਪੀ ਦੀ ਵੀ ਦੁਰਵਰਤੋਂ ਨਾ ਹੋਵੇ। ਇਹ ਡਿਸਟਰੋਏ ਹੋਣਾ ਚਾਹੀਦਾ। ਕਿਵੇਂ ਹੋਣਾ ਚਾਹੀਦਾ, ਇਹਦਾ ਫੈਸਲਾ ਕੀਤਾ ਜਾ ਸਕਦਾ ਹੈ। ਔਰ ਉਹਦਾ ਸਭ ਤੋਂ ਵਧੀਆ ਤਰੀਕਾ ਤਾਂ ਇਹ ਸੀ ਵੀ ਜਿਹੜੇ ਸਟੂਡੈਂਟਸ ਇਤਰਾਜ਼ ਕਰ ਰਹੇ ਨੇ, ਉਹਨਾਂ ਦੀ 5-7 ਸਟੂਡੈਂਟਸ ਦੀ ਕਮੇਟੀ ਬਣਾ ਕੇ ਵਾਈਸ ਚਾਂਸਲਰ ਨਾਲ ਬੈਠ ਕੇ, ਉਹਨਾਂ ਦੇ ਜਿਹੜੇ ਹੋਰ ਆਫੀਸਰ ਨੇ, ਅਹੁਦੇਦਾਰ ਨੇ, ਉਹਨਾਂ ਦੇ ਨਾਲ ਬੈਠ ਕੇ ਫੈਸਲਾ ਕਰ ਲੈਂਦੇ ਕਿ ਕਿਵੇਂ ਡਿਸਟਰੋਏ ਕਰਨਾ ਹੈ। ਲੇਕਿਨ ਡਿਸਟਰੋਏ ਤਾਂ ਹੋਣਾ ਹੀ ਚਾਹੀਦਾ ਸੀ।
ਬਿਲਕੁਲ ਬਿਲਕੁਲ ਜੀ।
ਅਸੀਂ ਤਾਂ ਕੁਲਤਾਰ ਸਿੰਘ ਸੰਧਵਾਂ ਜੀ ਦੇ ਬੜੇ ਧੰਨਵਾਦੀ ਹਾਂ, ਸਪੀਕਰ ਸਾਹਿਬ ਦੇ,
ਹੂੰ
ਜਿਨ੍ਹਾਂ ਨੇ ਇਸ ਗੱਲ ਨੂੰ ਸਮਝਿਆ, ਸਭ ਤੋਂ ਪਹਿਲੀ ਗੱਲ ਕਿ ਇਹ ਕਿੱਡਾ ਮਹੱਤਵਪੂਰਨ ਮਸਲਾ ਹੈ, ਔਰ ਫਿਰ ਸਮਝਿਆ ਤੇ ਸਮਝ ਕੇ ਉਹਨੂੰ ਇੱਕ ਅੰਜਾਮ ਤੇ ਪਹੁੰਚਾਇਆ।
ਹੂੰ ਜੀ। ਸੋ ਇਹ ਸਨ ਸਰਦਾਰ ਰਜਿੰਦਰ ਸਿੰਘ, ਜੋ ਤੁਸੀਂ ਮਸਲਾ ਹੁਣ ਬੜਾ ਜਿਹੜਾ ਕਿੰਨਾ ਸੰਜੀਦਾ ਮਸਲਾ ਸੀ ਇਹ, ਜਿਹੜਾ ਇਹਨੂੰ ਇੱਕ ਬੇਅਦਬੀ ਦੀ ਆੜ ਦੇ ਵਿੱਚ ਲੈ ਕੇ ਜਿਹੜਾ ਇਹ ਮਸਲਾ ਜਿਹੜਾ ਉਲਝਣ ਦੇ ਵਿੱਚ ਪੈ ਚੁੱਕਿਆ ਹੁਣ, ਕਿਉਂਕਿ ਜਿਹੜੀਆਂ ਉਹ ਟੋਟਲ ਕਿੰਨੀਆਂ ਕਾਪੀਆਂ ਸੀ ਮਹਾਨ ਕੋਸ਼ ਦੀਆਂ, ਕਿੰਨੀਆਂ ਜਿਹੜੀਆਂ, ਕਿਉਂਕਿ ਜਦੋਂ ਇਹ ਗੱਲ ਸਾਹਮਣੇ ਆਉਂਦੀ ਹੈ ਉਦੋਂ ਇਹ ਕਹਿ ਰਹੇ ਸੀ ਕਿ ਟਰਾਲੀਆਂ ਭਰ ਭਰ ਕੇ ਅੰਦਰੋਂ ਲਿਆਈਆਂ ਜਾ ਰਹੀਆਂ ਨੇ। ਜਦੋਂ ਉਹਦਾ ਰੌਲਾ ਪੈ ਗਿਆ, ਕਿੰਨੀਆਂ ਅੰਦਰ ਰਹਿ ਗਈਆਂ, ਕਿੰਨੀਆਂ ਬਾਹਰ ਆਈਆਂ ਨੇ, ਉਹ ਜਿਹੜੀ SGPC ਉੱਥੋਂ ਲੈ ਕੇ ਗਈ ਆ ਕਾਪੀਆਂ, ਉਹ ਕਿੰਨੀਆਂ ਲੈ ਕੇ ਗਈ ਆ, ਕੀ ਬਾਕੀ ਬਕਾਇਆ ਵੀ ਕੁਝ ਕਾਪੀਆਂ ਜਿਹੜੀਆਂ ਯੂਨੀਵਰਸਿਟੀ ਦੇ ਵਿੱਚ ਹੈਗੀਆਂ ਜਾਂ ਨਹੀਂ ਹੈਗੀਆਂ, ਇਸ ਚੀਜ਼ ਨੂੰ ਜਿਹੜਾ ਯਕੀਨੀ ਬਣਾਉਣਾ ਬੜਾ ਜ਼ਰੂਰੀ ਹੈ, ਕਿਉਂਕਿ ਇਹ ਜਿਹੜਾ ਇੱਕ ਗਲਤ ਛਪਿਆ ਹੋਇਆ ਡਾਕੂਮੈਂਟ ਸੀ, ਇਹ ਲੋਕਾਂ ਦੇ ਹੱਥਾਂ ਵਿੱਚ ਨਾ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਇਤਿਹਾਸ ਬਣ ਜਾਂਦੀਆਂ ਨੇ। ਇਹ ਸਭ ਤੋਂ ਵੱਡੀ ਜਿਹੜੀ ਹੈ, ਜੇ ਆਪਾਂ ਕਹੀਏ ਕਿ ਬੇਅਦਬੀ ਇਹੀ ਹੋਊਗੀ ਜੇ ਇਹ ਗਲਤ ਹੱਥਾਂ ਦੇ ਵਿੱਚ ਜਿਹੜਾ ਚੱਲ ਜਾਂਦਾ, ਇਹ ਲੋਕਾਂ ਤੱਕ ਇਹਦੀ ਪਹੁੰਚ ਹੋ ਜਾਂਦੀ ਹੈ ਕਿਸੇ ਵੀ ਤਰੀਕੇ ਨਾਲ। ਸੋ ਇਹ ਬੜਾ ਜ਼ਰੂਰੀ ਬਣਾਇਆ ਜਾਵੇ, ਜੋ ਵੀ ਜਿਹੜੇ ਸਰੋਤੇ ਇਹ ਗੱਲ ਨੂੰ ਸੁਣਦੇ ਆ, ਜਿਹੜੇ ਸੰਜੀਦਾ ਇਸ ਮਸਲੇ ਦੇ ਨਾਲ ਜੁੜੇ ਹੋਏ ਆ, ਕਿ ਉਸ ਮਸਲੇ ਨੂੰ ਯਕੀਨੀ ਬਣਾਇਆ ਜਾਵੇ ਕਿ ਡਿਸਟਰੋਏ ਤਾਂ ਹੋਣਾ ਹੀ ਹੋਣਾ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਇਹ ਜ਼ਰੂਰੀ ਦੇਖਣਾ ਇਹਦੇ ਵਿੱਚ ਕਿ ਪਿੱਛੇ ਜਿਹੜੀ ਕੋਈ ਇਹਦੀ ਕਾਪੀ ਨਾ ਬਚੇ। ਬਕਾਇਦਾ ਇੱਕ ਕਾਪੀ ਦੇ ਉੱਤੇ ਉਹਨੂੰ ਸਟੈਂਪ ਲਾ ਕੇ ਹਰ ਪੇਜ ਦੇ ਉੱਤੇ ਤੇ ਉਹਦੇ ਉੱਤੇ ਮਾਰਕ ਕੀਤਾ ਜਾਣੀ ਚਾਹੀਦਾ ਕਿ ਸਰਕਾਰ ਦੇ ਹੁਕਮਾਂ ਨਾਲ ਜਿਹੜਾ ਇਹ ਡਾਕੂਮੈਂਟ ਬਿਲਕੁਲ ਬੰਦ ਕੀਤਾ ਗਿਆ, ਤੇ ਉਹਦੇ ਵਾਸਤੇ ਸਬੂਤ ਵਾਸਤੇ ਇੱਕ ਕਾਪੀ ਜਿਹੜੀ ਇਹਦੀ ਆ ਰੱਖਣੀ ਚਾਹੀਦੀ ਹੈ ਸਾਰੇ ਪੇਜਾਂ ਦੇ ਉੱਤੇ ਜਿਹੜੀ ਸਟੈਂਪ ਲਾ ਕੇ। ਸੋ ਬਹੁਤ ਬਹੁਤ ਧੰਨਵਾਦ ਸਰਦਾਰ ਰਜਿੰਦਰ ਸਿੰਘ ਜੀ ਜਾਣਕਾਰੀ ਦੇਣ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।